ਅੱਜ ਭਵਾਨੀਗੜ੍ਹ ਸੰਸਕਾਰ ਵੈਲੀ ਸਮਾਰਟ ਸਕੂਲ ਵਿਖੇ ਚੇਅਰਮੈਨ ਧਰਮਵੀਰ ਗਰਗ ਨੇ ਪ੍ਰੈਸ ਕਾਨਫਰੰਸ ਦੌਰਾਨ I C S E school ਬਾਰੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਪ੍ਰੈਸ ਨੂੰ ਨਿੱਘਾ ਸੱਦਾ ਦਿੱਤਾ ਸੰਸਕਾਰ ਵੈਲੀ ਸਮਾਰਟ ਸਕੂਲ ਦੇ ਵਿੱਚ। ਪਿਛਲੇ ਸਾਲ ਅਸੀਂ ਸੰਸਕਾਰ ਵੈਲੀ ਸਕੂਲ ਬਹੁਤ ਕਲੀਅਰ ਵਿਜ਼ਨ ਦੇ ਨਾਲ ਸ਼ੁਰੂ ਕਰਿਆ ਸੀ ਕਿ ਅਸੀਂ ਭਵਾਨੀਗੜ੍ਹ ਤੇ ਇਸ ਦੇ ਇਲਾਕੇ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਅਸੀਂ ਬਹੁਤ ਅੱਛੀ ਐਜੂਕੇਸ਼ਨ ਜਿਹੜੀ ਦੇਣੀ ਆ, ਕਿਉਂਕਿ ਅੱਜ ਬੜਾ ਕੰਪੀਟੀਸ਼ਨ ਦਾ ਟਾਈਮ ਆ। ਛੋਟੀਆਂ ਫੈਮਲੀਜ਼ ਨੇ ਤੇ ਹਰ ਪਰਿਵਾਰ ਦੇ ਵਿੱਚ ਇੱਕ ਜਾਂ ਦੋ ਬੱਚੇ ਨੇ। ਹਰ ਕੋਈ ਮਾਪੇ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨੂੰ ਬਹੁਤ ਅੱਛੀ ਵਿਸ਼ਵ ਪੱਧਰੀ ਜਿਹੜੀ ਐਜੂਕੇਸ਼ਨ ਆ, ਉਹ ਮਿਲੇ। ਸੋ ਉਸੇ ਗੱਲ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਸੰਸਕਾਰ ਵੈਲੀ ਐਜੂਕੇਸ਼ਨਲ ਸੁਸਾਇਟੀ ਦਾ ਗਠਨ ਕਰਿਆ, ਜਿਸ ਵਿੱਚ ਮੈਂ, ਈਸ਼ਵਰ ਬਾਂਸਲ ਜੀ ਐਡਵੋਕੇਟ, ਸੰਜੀਵ ਗੋਇਲ ਜੀ ਐਡਵੋਕੇਟ ਤੇ ਅਸੀਂ ਹੋਰ ਮਿੱਤਰਾਂ ਨਾਲ ਰਲ ਕੇ ਇਸ ਦਾ ਜਿਹੜਾ ਹੈਗਾ ਗਠਨ ਕਰਿਆ। ਤੇ ਉਸ ਤੋਂ ਬਾਅਦ ਅਸੀਂ ਹਰ ਉਹ ਤਰ੍ਹਾਂ ਦੇ ਉਪਰਾਲੇ ਕਰੇ ਜਿਸ ਨਾਲ ਕਿ ਸੰਸਕਾਰ ਵੈਲੀ ਸਮਾਰਟ ਸਕੂਲ ਜਿਹੜਾ ਹੈਗਾ, ਉਹ ਬਹੁਤ ਅੱਛਾ ਇੱਕ ਆਪਣੇ ਵਿੱਦਿਅਕ ਪੱਧਰ ਨੂੰ ਮੇਨਟੇਨ ਕਰਦੇ ਹੋਏ ਇੱਕ ਅੱਛੀ ਮਿਆਰੀ ਸਿੱਖਿਆ ਦੇਵੇ। ਤੇ ਮੈਨੂੰ ਅੱਜ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਆ ਕਿ ਸਕੂਲ ਦੇ ਦੂਸਰੇ ਸਾਲ ਵਿੱਚ ਹੀ ਅ, ਸਕੂਲ ਜਿਹੜਾ ਹੈ I C S E ਨਵੀਂ ਦਿੱਲੀ ਤੋਂ ਮਾਨਤਾ ਸਕੂਲ ਨੂੰ ਮਿਲ ਗਈ ਹੈ। ਕੋਈ ਬਿਨਾ ਬਿਨਾਂ ਕਿਸੇ ਆਬਜੈਕਸ਼ਨ ਤੋਂ ਸਕੂਲ I C S E ਨਾਲ ਐਫੀਲੀਏਟ ਹੋ ਗਿਆ। ਇਲਾਕੇ ਦੇ ਵਿੱਚ ਇਹ ਆਪਣੀ ਤਰ੍ਹਾਂ ਦਾ ਪਹਿਲਾ ਸਕੂਲ ਹੈਗਾ ਜਿਹੜਾ ਕਿ I C S E ਨਾਲ ਐਫੀਲੀਏਟ ਹੋਇਆ। ਸਾਨੂੰ ਸਾਰੇ ਇਲਾਕਾ ਨਿਵਾਸੀਆਂ ਨਾਲ ਇਹ ਗੱਲ ਸ਼ੇਅਰ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਅ, ਕਿ I C S E ਨੇ ਸਕੂਲ ਨੂੰ ਮਾਨਤਾ ਦਿੱਤੀ। ਤੇ ਇਸ ਤੋਂ ਇਲਾਵਾ ਅਸੀਂ ਆਪਣੀ ਜ਼ਿੰਮੇਵਾਰੀ ਵੀ ਮਹਿਸੂਸ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਬੇਸ਼ੱਕ ਅਸੀਂ ਪਹਿਲਾਂ ਹੀ ਬਹੁਤ ਅੱਛੀ ਐਜੂਕੇਸ਼ਨ ਦੇ ਰਹੇ ਹਾਂ, ਲੇਕਿਨ ਹੋਰ ਜਿਹੜਾ ਹੈਗਾ ਉਹਨਾਂ ਦਾ ਕੰਪੀਟੀਸ਼ਨ ਲੈਵਲ ਹੋਰ ਵਧੇਗਾ ਤੇ ਉਸ ਤਰ੍ਹਾਂ ਦੀ ਜਿਹੜੀ ਐਜੂਕੇਸ਼ਨ ਹੈਗੀ ਆ, ਉਹ ਬੱਚਿਆਂ ਨੂੰ ਮੁਹੱਈਆ ਮੁਹੱਈਆ ਕਰਾਈ ਜਾਏ, ਚਾਹੇ ਉਹ ਬੁਕਿਸ਼ ਨੌਲੇਜ ਹੋਵੇ, ਲੇਕਿਨ ਉਸ ਦੇ ਨਾਲ ਨਾਲ ਜਿਹੜੀਆਂ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਐਥਲੈਟਿਕਸ ਹੈ, ਅ, ਤੋ ਉਸ ਹਰ ਦੇ ਵਿੱਚ ਹਰ ਚੀਜ਼ ਦੇ ਵਿੱਚ ਜਿਹੜਾ ਹੈਗਾ ਉਹ ਸਕੂਲ ਮੋਹਰੀ ਰਹੇਗਾ। ਇਹ ਮੈਂ ਇਸ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਲਾਨਾ। ਤੇ ਅ, ਇੱਕ ਵਾਰ ਫਿਰ ਐਫੀਲੀਏਸ਼ਨ ਦੇ ਮਿ- ਮਿਲਣ ਦੇ ਉੱਤੇ ਅ, ਜੋ ਵੀ ਲੋਕ ਇਸ ਪ੍ਰੋਸੈਸ ਦੇ ਵਿੱਚ ਰਹੇ, ਸਕੂਲ ਦੇ ਪ੍ਰਿੰਸੀਪਲ, ਅਧਿਆਪਕ ਸਾਹਿਬਾਨ, ਅ, ਉਹਨਾਂ ਸਭ ਦਾ ਮੈਂ ਅੱਜ ਧੰਨਵਾਦ ਕਰਦਾ।
ਸਰ, ਕਿਹੜੀ ਕਲਾਸ ਤੱਕ?
ਅ, ਸਕੂਲ ਬੇਸਿਕਲੀ ਐਫੀਲੀਏਸ਼ਨ ਜਿਹੜੀ ਹੈਗੀ ਆ, ਉਹ ਅੱਠਵੀਂ ਕਲਾਸ ਤੋਂ ਪਹਿਲਾਂ ਲੈਣੀ ਲਾਜ਼ਮੀ ਹੁੰਦੀ ਆ। ਅ, ਜਦੋਂ ਨੌਵੀਂ ਕਲਾਸ ਹੁੰਦੀ ਆ ਤਾਂ ਬੱਚਿਆਂ ਦਾ ਜਿਹੜਾ ਹੈਗਾ ਅ, ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਆ। ਸੋ ਸਕੂਲ ਅੱਠਵੀਂ ਤੱਕ ਹੈਗਾ। ਹਰ ਸਾਲ ਇੱਕ ਕਲਾਸ ਵਧਦੇ ਵਧਦੇ ਸਕੂਲ ਨੇ ਦਸ ਪਲੱਸ ਟੂ ਤੱਕ ਜਾਣਾ ਹੈਗਾ। ਸੋ ਅਸੀਂ ਫਿਲਹਾਲ ਅ, ਸਾਡਾ ਅ, ਜਿਹੜਾ ਕਿੰਡਰਗਾਰਟਨ ਸੈਕਸ਼ਨ ਹੈਗਾ, ਟਿਲ ਪ੍ਰੈਪ ਟੂ ਕਲਾਸ, ਛੇ ਸਾਲ ਤੱਕ ਦੇ ਬੱਚਿਆਂ ਲਈ ਜਿਹੜੀ ਐਡਮਿਸ਼ਨ ਉਹ ਬਿਲਕੁਲ ਓਪਨ ਹੈਗੀ ਆ। ਉਸ ਤੋਂ ਬਾਅਦ ਔਨ ਮੈਰਿਟ ਐਡਮਿਸ਼ਨ ਹੈਗੀ ਆ ਤੇ ਬਹੁਤ ਅਸੀਂ ਇਹ ਚਾਹੁੰਦੇ ਹਾਂ ਕਿ ਮਾਪੇ ਜਿਹੜੇ ਹੈਗੇ ਨੇ, ਉਹ ਵੀ ਆਪਦੇ ਬੱਚਿਆਂ ਦੀ ਐਜੂਕੇਸ਼ਨ 'ਚ ਬਰਾਬਰ ਦਾ ਰੋਲ ਬੇਸ਼ੱਕ ਅਦਾ ਕਰ ਰਹੇ ਨੇ, ਲੇਕਿਨ ਜੇਕਰ ਅਸੀਂ ਬੱਚੇ ਨੂੰ ਬਹੁਤ ਅੱਛਾ ਬਣਾਉਣਾ ਹੈਗਾ ਤਾਂ ਮਾਪਿਆਂ ਦਾ ਰੋਲ ਵੀ ਬਹੁਤ ਅੱਛਾ। ਅਸੀਂ ਜਿਹੜੇ ਬੱਚੇ ਬਹੁਤ ਅੱਛੇ ਨੇ, ਜਿਹੜੇ ਮਾਪੇ ਬਹੁਤ ਅੱਛੇ ਨੇ, ਤੇ ਉਹਨਾਂ ਸਾਰਿਆਂ ਦਾ ਸੰਸਕਾਰ ਵੈਲੀ ਦੇ ਵਿੱਚ ਸਵਾਗਤ ਹੈਗਾ। ਗੇਮਸ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਅਸੀਂ ਹਰ ਤਰ੍ਹਾਂ ਦੀਆਂ ਇੰਡੋਰ ਤੇ ਆਊਟਡੋਰ ਗੇਮਸ ਕਰਾ ਰਹੇ ਹਾਂ। ਸਕੂਲ ਦੇ ਕੋਲੇ ਬਹੁਤ ਵੱਡਾ ਗਰਾਊਂਡ ਆ। ਸਕੂਲ ਟੋਟਲ ਲਗਭਗ ਸੱਤ ਏਕੜ ਦੇ ਵਿੱਚ ਫੈਲਿਆ ਹੋਇਆ ਤੇ ਸਾਡੇ ਕੋਲ ਜਿਹੜਾ ਹੈਗਾ ਬਾਸਕਟਬਾਲ ਦਾ ਬਹੁਤ ਅੱਛਾ ਕੋਰਟ ਹੈਗਾ। ਇਸ ਤੋਂ ਇਲਾਵਾ ਬੈਡਮਿੰਟਨ, ਫੁੱਟਬਾਲ, ਅਥਲੈਟਿਕਸ ਜਿਹੜੀ ਹੈਗੀ ਮੇਨ ਅਸੀਂ ਬਹੁਤ ਫੋਕਸ ਕਰਿਆ। ਸਾਡੇ ਕੋਲੇ ਚਾਰ ਜਿਹੜੇ ਹੈਗੇ ਨੇ ਇਸ ਸਮੇਂ ਕੋਚਿਸ ਨੇ ਡਿਫਰੈਂਟ ਗੇਮਸ ਦੇ, ਤੇ ਉਸ ਤੋਂ ਇਲਾਵਾ ਨਾਲ ਨਾਲ ਜਿਹੜੀਆਂ ਇੰਡੋਰ ਗੇਮਸ ਦੇ ਵਿੱਚ ਅਸੀਂ ਸਕੇਟਿੰਗ, ਟੇਬਲ ਟੈਨਿਸ, ਸ਼ਤਰੰਜ, ਯੋਗਾ ਜਿਹੜਾ ਹੈਗਾ, ਅਸੀਂ ਇਹ ਸਾਰੀਆਂ ਗੇਮਸ ਅਸੀਂ ਕਰਵਾ ਰਹੇ ਹਾਂ, ਕਿਉਂਕਿ ਗੇਮਸ ਵੀ ਅੱਜ ਕੱਲ੍ਹ ਉਨੀਆਂ ਹੀ ਇੰਪੋਰਟੈਂਟ ਨੇ ਜਿੰਨੀਆਂ ਕਿ ਪੜ੍ਹਾਈ ਕਰਨੀ ਇੰਪੋਰਟੈਂਟ ਹੈਗੀ ਆ। ਸੋ ਅਸੀਂ ਉਹ ਸਾਰਿਆਂ ਦੇ ਵਿੱਚ ਇਕੁਅਲ ਐਮਫੈਸਿਸ ਦੇ ਨਾਲ ਅੱਗੇ ਵਧ ਰਹੇ ਹਾਂ। I C S E board ਜਿਹੜਾ, ਬਿਲਕੁਲ ਬਹੁਤ ਸੋਹਣੇ ਅੱਛਾ ਸਵਾਲ ਪੁੱਛਿਆ। I C S E board ਇਸ ਤਰ੍ਹਾਂ ਨਾਲ ਡਿਫਰੈਂਟ ਹੈ ਕਿ ਇਸ ਦੇ ਵਿੱਚ ਜਿਹੜੀ ਸਟੱਡੀ ਆ ਬਹੁਤ ਐਲੈਬੋਰੇਟਿਵ ਹੈਗੀ ਆ ਤੇ ਪਲੱਸ ਇੰਗਲਿਸ਼ ਦੇ ਉੱਤੇ ਜਿਹੜਾ ਫੋਕਸ ਹੈਗਾ ਉਹ ਬਹੁਤ ਜ਼ਿਆਦਾ ਹੈਗਾ। ਜੇਕਰ ਅਸੀਂ ਗੱਲ ਕਰੀਏ ਛੇਵੀਂ ਕਲਾਸ ਤੋਂ ਬਾਅਦ, ਇਸ ਦੇ ਵਿੱਚ ਪਹਿਲਾਂ ਤੋਂ ਹੀ ਬੱਚੇ ਨੂੰ ਪ੍ਰਪੇਅਰ ਕਰ ਲਿਆ ਜਾਂਦਾ ਗਾ ਕਿ ਕਿਵੇਂ ਉਸਨੇ ਅੱਗੇ ਜਾ ਕੇ ਕੰਪੀਟੀਸ਼ਨ ਦੇ ਵਿੱਚ ਜਾਣਾ। ਬੇਸ਼ੱਕ ਥੋੜ੍ਹਾ ਥੋੜ੍ਹਾ ਫਰਕ ਕਰਦੇ ਹੋਏ ਬੱਚਾ ਬਹੁਤ ਅੱਗੇ ਨਿਕਲ ਜਾਂਦਾ। ਛੇਵੀਂ ਕਲਾਸ ਤੋਂ ਬਾਅਦ ਤਿੰਨੇ ਜਿਹੜੀਆਂ ਸਾਇੰਸ ਦੀਆਂ ਸਟਰੀਮਸ ਨੇਗੀਆਂ, ਉਹ ਕੰਬਾਈਨਡ ਕੋਰਸ ਨਹੀਂ ਰਹਿੰਦੀਆਂ, ਉਹ ਡਿਫਰੈਂਟ ਡਿਫਰੈਂਟ ਇੱਕ ਇੰਡੀਵਿਜੂਅਲ ਸਬਜੈਕਟ ਬਣ ਜਾਂਦਾ, ਜਿਵੇਂ ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ। ਤੇ ਇਸੇ ਤਰ੍ਹਾਂ ਨਾਲ ਜਿਹੜਾ ਹੈਗਾ ਸਿਵਿਕਸ, ਜੀਓਗ੍ਰਾਫੀ ਐਂਡ ਹਿਸਟਰੀ ਦਾ ਜਿਹੜਾ ਹੈਗਾ ਉਹ ਇੰਡੀਪੈਂਡੈਂਟ ਸਬਜੈਕਟ ਬਣ ਜਾਂਦੇ ਨੇ। ਤੇ ਜਿਹੜਾ ਇੰਗਲਿਸ਼ ਹੈਗਾ, ਉਸ ਦੇ ਵਿੱਚ ਇੰਗਲਿਸ਼ ਦੇ ਵਿੱਚ ਜਿਹੜਾ ਜਿਹੜਾ ਸਿਲੇਬਸ ਹੈਗਾ ਉਹ ਬੜਾ ਗਰਾਸ ਰੂਟ ਲੈਵਲ ਤੇ ਹੁੰਦਾ ਜਿਹੜਾ ਆਈ ਸੀ ਐਸ ਈ ਦੇ ਵਿੱਚ ਹੈਗਾ। ਸੋ ਉਹ ਜਿਹੜਾ ਬੇਸਿਕਲੀ ਬੱਚਾ ਥੋੜ੍ਹਾ ਥੋੜ੍ਹਾ ਜ਼ਿਆਦਾ ਕਰਦਾ ਹੋਇਆ, ਥੋੜ੍ਹਾ ਥੋੜ੍ਹਾ ਵੱਧ ਅੰਡਰਸਟੈਂਡ ਕਰਦਾ ਹੋਇਆ ਬਹੁਤ ਅੱਗੇ ਨਿਕਲ ਜਾਂਦਾ ਗਾ, ਜਿਸ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਕਿ ਵਿਸ਼ਵ ਪੱਧਰੀ ਐਜੂਕੇਸ਼ਨ ਜਿਹੜਾ ਦੇਣ ਦਾ ਮਕਸਦ ਹੈਗਾ ਉਹ ਆਈ ਸੀ ਐਸ ਈ ਦਾ ਹੈਗਾ, ਜਿਸ ਨੂੰ ਕਿ ਅਸੀਂ ਪੂਰਾ ਕਰਨ ਜਾ ਰਹੇ ਹਾਂ। ਕੋਈ ਵੀ ਜਿਹੜਾ ਬੱਚਾ ਗਾ ਉਹ ਕਿਤੇ ਵੀ ਟਰਾਂਸਫਰ ਹੋ ਸਕਦਾ ਗਾ, ਚਾਹੇ ਉਹ ਈਵਨ ਮੈਂ ਇਹ ਵੀ ਕਹਾਂਗਾ ਜੇ ਪੰਜਾਬ ਬੋਰਡ ਹੈਗਾ ਉਹਨਾਂ ਦਾ ਬੱਚਾ ਵੀ ਉਹ ਮਤਲਬ ਕਿਸੇ ਵੀ ਸਮੇਂ ਜੇਕਰ ਬੱਚੇ ਬਹੁਤ ਅੱਛੇ ਨੇਗੇ ਤੇ ਉਹਨਾਂ ਦੇ ਪੇਰੈਂਟਸ ਚਾਹੁੰਦੇ ਨੇ ਕਿ ਉਹਨਾਂ ਉਹਨਾਂ ਦੇ ਬੱਚੇ ਵੀ ਆਈ ਸੀ ਐਸ ਈ ਦੇ ਵਿੱਚ ਐਡਮਿਸ਼ਨ ਹੋ ਹੋਵੇ, ਕਿਉਂਕਿ ਕਈ ਵਾਰ ਸਹੂਲਤਾਂ ਨਹੀਂ ਮਿਲ ਪਾਉਂਦੀਆਂ ਜਾਂ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਨੇ ਤਾਂ। ਲੇਕਿਨ ਜਿਹੜਾ ਹੈਗਾ ਇਹ ਬੋਰਡਸ ਦੇ ਵਿੱਚ ਸਟੱਡੀ ਦੇ ਪੈਟਰਨ ਦਾ ਫਰਕ ਆ। ਲੇਕਿਨ ਹਾਂ, ਜਦੋਂ ਕਲਾਸਿਸ ਬਹੁਤ ਵੱਡੀਆਂ ਹੋ ਜਾਂਦੀਆਂ ਨੇ ਤਾਂ ਸ਼ਿਫਟ ਹੋਣਾ ਮੁਸ਼ਕਲ ਹੋ ਜਾਂਦਾ, ਕਿਉਂਕਿ ਹਰੇਕ ਬੋਰਡ ਦਾ ਆਪਣਾ ਇੱਕ ਥੋੜ੍ਹਾ ਬਹੁਤ ਪੈਟਰਨ ਹੁੰਦਾ ਗਾ। ਅਦਰ ਹਾਂਜੀ ਅਸੀਂ ਲਗਭਗ ਇਸ ਸਮੇਂ ਪੰਜਾਹ ਪਿੰਡਾਂ ਨੂੰ ਕਵਰ ਕਰ ਰਹੇ ਹਾਂ ਤੇ ਕੋਸ਼ਿਸ਼ ਆ ਸਾਡੇ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕੋਲੋਂ ਹਰ ਸਾਲ ਕੁਆਰੀਜ਼ ਆਉਂਦੀਆਂ ਨੇ ਕਿ ਨਾਭਾ, ਸੰਗਰੂਰ ਜਿਹੜੇ ਨੇ ਵੀ ਉਹਨਾਂ ਦੇ ਵਿੱਚ ਵੀ ਬੱਚੇ ਸਕੂਲ ਦੇ ਵਿੱਚ ਲੱਗਣਾ ਚਾਹੁੰਦੇ ਨੇ। ਲੇਕਿਨ ਅਸੀਂ ਫਿਲਹਾਲ ਇਹ ਡਿਸੀਜਨ ਕਰਿਆ ਵੀ ਜਿੰਨਾ ਚਿਰ ਤੱਕ ਸਕੂਲ ਦੀ ਜਿਹੜੀ ਫਾਊਂਡੇਸ਼ਨ ਅਸੀਂ ਹੋਰ ਮਜ਼ਬੂਤ ਕਰ ਲਈਏ ਤਾਂ ਉਸ ਤੋਂ ਬਾਅਦ ਅਸੀਂ ਇਹਨਾਂ ਸ਼ਹਿਰਾਂ ਤੱਕ ਵੀ ਅਪਰੋਚ ਕਰਾਂਗੇ। ਲੇਕਿਨ ਇਸ ਤੋਂ ਇਲਾਵਾ ਜਿਹੜਾ ਪੰਜਾਹ ਪਿੰਡਾਂ ਦਾ ਰੇਡੀਅਸ ਲਗਭਗ ਪੂਰਾ ਬਲੋਕ ਹੈਗਾ, ਉਸ ਨੂੰ ਅਸੀਂ ਕਵਰ ਕਰ ਰਹੇ ਹਾਂ, ਕਿਉਂਕਿ ਕੁਝ ਬੱਚੇ ਅਜਿਹੇ ਹੁੰਦੇ ਨੇ, ਹਰ ਬੱਚਾ ਇਕਸਾਰ ਨਹੀਂ ਹੁੰਦਾ।
ਤਾਂ ਉਸ ਦੇ ਵਿੱਚ ਅਸੀਂ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਲੇਕਿਨ ਪੇਰੈਂਟਸ ਬਹੁਤ ਬੱਚੇ ਨੇ ਵਧੀਆ ਨੇ, ਤਾਂ ਕਈ ਵਾਰ ਉਹਨਾਂ ਬੱਚਿਆਂ ਨੂੰ ਅਸੀਂ ਐਡਮਿਸ਼ਨ ਦਿੰਦੇ ਹਾਂ। ਤਾਂ ਉਸ ਦੇ ਵਿੱਚ ਅਸੀਂ ਬੱਚੇ ਦਾ ਜਿਹੜਾ ਪਹਿਲਾਂ ਤਾਂ ਬੜਾ ਕੰਪਰੀਹੈਂਸਿਵ ਟੈਸਟ ਕਰਦੇ ਹਾਂ। ਕੰਪਰੀਹੈਂਸਿਵ ਟੈਸਟ ਕਰਨ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਬੱਚੇ ਦੀ ਵੀਕਨੈਸ ਕਿੱਥੇ ਆ, ਕਿ ਬੱਚੇ ਦੀ ਫਾਊਂਡੇਸ਼ਨ ਦੇ ਵਿੱਚ ਕਿੱਥੇ ਦਿੱਕਤ ਆ। ਤਾਂ ਉਹਨਾਂ ਬੱਚਿਆਂ ਦੀ ਉਸ ਫਾਊਂਡੇਸ਼ਨ ਦੇ ਵਿੱਚ ਜਿੱਥੇ ਵੀ ਕਮੀ ਹੁੰਦੀ ਆ, ਪੇਰੈਂਟਸ ਦੇ ਨਾਲ ਸ਼ੇਅਰ ਕਰੀ ਜਾਂਦੀ ਆ, ਉਸ ਨੂੰ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰੀ ਜਾਂਦੀ ਆ। ਲੇਕਿਨ ਇਸ ਤੋਂ ਇਲਾਵਾ ਸਕੂਲ ਲੈਵਲ ਦੇ ਉੱਤੇ ਅਸੀਂ ਫ੍ਰੀ ਦੇ ਵਿੱਚ ਉਹਨਾਂ ਬੱਚਿਆਂ ਨੂੰ ਜਿਹੜਾ ਹਰ ਹਰ ਦਿਨ ਲਗਭਗ ਘੰਟਾ ਡੇਢ ਘੰਟਾ ਅਸੀਂ ਟੀਚਰਸ ਦਾ ਇੱਕ ਪੈਨਲ ਬਣਾਇਆ ਹੋਇਆ, ਉਹਨਾਂ ਬੱਚਿਆਂ ਨੂੰ ਅਲੱਗ ਤੋਂ ਅਸੀਂ ਪਿਛਲੇ ਦੋ ਸਾਲ ਤੋਂ ਇਹ ਚੀਜ਼ ਕਰ ਰਹੇ ਹਾਂ, ਜਿਸ ਦਾ ਕਿ ਬਹੁਤ ਵੱਡਾ ਹੁੰਗਾਰਾ ਮਿਲਿਆ। ਜੇਕਰ ਸਾਡੇ ਕੋਲੇ ਚਾਲੀ ਬੱਚੇ ਕਮਜ਼ੋਰ ਸੀ ਜਾਂ ਤੀਹ ਬੱਚੇ ਨਹੀਂ ਉਸ ਲੈਵਲ ਦੇ ਸੀ, ਤਾਂ ਉਹਨਾਂ ਦੇ ਵਿੱਚੋਂ ਪੰਦਰਾਂ ਵੀਹ ਬੱਚੇ ਮਿਹਨਤ ਤੋਂ ਬਾਅਦ ਉਹ ਜਿਹੜੇ ਹੈਗੇ ਨੇ ਰੂਟੀਨ ਦੇ ਗਰੁੱਪ 'ਚ ਵੀ ਮਿਕਸ ਹੋ ਜਾਂਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਦਿੱਕਤ ਹੁੰਦੀ ਆ ਉਹ ਅਸੀਂ ਦੂਰ ਕਰ ਲੈਂਦੇ ਹਾਂ। ਸੋ ਸੋ ਉਮੀਦ ਪ੍ਰਗਟ ਕਰਦੇ ਹਾਂ ਅਸੀਂ, ਸਾਨੂੰ ਵਿਸ਼ਵਾਸ ਹੈਗਾ ਕਿ ਅਸੀਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸੰਸਕਾਰ ਵੈਲੀ ਜਿਹੜਾ ਹੈਗਾ ਉਹ ਬਹੁਤ ਜਿਹੜਾ ਇਹ ਬੱਚੇ ਜਿਸ ਉਮੀਦ ਨਾਲ ਬੱਚੇ ਇੱਥੇ ਐਡਮਿਸ਼ਨ ਕਰਾਈ ਜਾਂਦੀ ਹੈ ਪੇਰੈਂਟਸ ਨੂੰ, ਉਸ ਨੂੰ ਉਹਨਾਂ ਉਮੀਦਾਂ ਦੇ ਉੱਤੇ ਸੰਸਕਾਰ ਵੈਲੀ ਖਰਾ ਉਤਰੇਗੀ ਤੇ ਜਿਸ ਮਕਸਦ ਨਾਲ ਬੱਚੇ ਪੜ੍ਹਾਏ ਜਾਂਦੇ ਨੇ ਉਹ ਆਪਣੀ ਮੰਜ਼ਿਲ ਨੂੰ ਜ਼ਰੂਰ ਅਚੀਵ ਕਰਨਗੇ। Thank you very.